Sidhu moosewala ਦੇ ਪਿਤਾ ਸਰਦਾਰ ਬਲਕੌਰ ਸਿੰਘ ਦੇ ਦੋ ਗਨਮੈਨ ਆਪਸ ਦੇ ਵਿੱਚ ਭਿੜੇ, ਇੱਕ ਹਸਪਤਾਲ ਦੇ ਵਿੱਚ ਭਰਤੀ। ਕੀ ਹੈ ਪੂਰਾ ਮਾਮਲਾ, ਦੱਸਦੇ ਹਾਂ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਤੁਸੀਂ ਤਾਂ ਜਾਣਦੇ ਹੋ ਕਿ ਬਾਪੂ ਬਲਕੌਰ ਸਿੰਘ Sidhu moosewala ਦੇ ਪਿਤਾ, ਉਹਨਾਂ ਦੇ ਨਾਲ ਭਾਰੀ ਸਿਕਿਉਰਿਟੀ ਹੈ। ਮਾਤਾ ਜੀ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਹੈ ਅਤੇ ਬਾਪੂ ਬਲਕੌਰ ਸਿੰਘ ਨੂੰ ਵੀ ਕਾਫੀ ਜ਼ਿਆਦਾ ਸਿਕਿਉਰਿਟੀ ਮਿਲੀ ਹੋਈ ਹੈ, ਜੋ ਕਿ ਦਿਨ ਰਾਤ ਹਵੇਲੀ ਦੇ ਵਿੱਚ ਤਾਇਨਾਤ ਰਹਿੰਦੇ ਨੇ। ਜਿੱਥੇ ਬਾਪੂ ਬਲਕੌਰ ਸਿੰਘ ਜਾਂਦੇ ਨੇ, ਜਿੱਥੇ ਮਾਤਾ ਚਰਨ ਕੌਰ ਜਾਂਦੇ ਨੇ, ਉਹਨਾਂ ਦੇ ਨਾਲ ਹੀ ਸਿਕਿਉਰਿਟੀ ਹੁੰਦੀ ਹੈ। ਅਤੇ ਇਹਨਾਂ ਦੇ ਵਿੱਚੋਂ ਕੁਝ ਗਨਮੈਨ ਐਸੇ ਵੀ ਨੇ ਜੋ ਕਿ ਬਾਈ Sidhu moosewala ਦੇ ਹੁੰਦੇ ਦੇ ਨੇ। ਖਾਸ ਕਰਕੇ ਦੋ ਗਨਮੈਨ ਨੇ ਜਿਹੜੇ ਕਿ ਪੁਰਾਣੇ ਨੇ, ਉਦੋਂ ਤੋਂ ਨੇ ਜਦੋਂ ਬਾਈ Sidhu moosewala ਜਿਉਂਦਾ ਹੁੰਦਾ ਸੀ। Sidhu moosewala ਵੀ ਕਾਫੀ ਜ਼ਿਆਦਾ ਭਰੋਸਾ ਇਹਨਾਂ ਗਨਮੈਨਾਂ ਦੇ ਉੱਪਰ ਕਰਦਾ ਸੀ, ਪਰ ਹੁਣ ਕੁਝ ਨਵੇਂ ਮੁੰਡੇ ਨੇ ਜਿਹੜੇ ਕਿ ਹਵੇਲੀ ਦੇ ਵਿੱਚ ਤਾਇਨਾਤ ਨੇ। ਅਤੇ ਦੋਸਤੋ, ਹੁਣ ਇਹ ਜਿਹੜੇ ਸਿਕਿਉਰਿਟੀ ਗਾਰਡ ਨੇ ਆਪਸ ਦੇ ਵਿੱਚ ਰਾਤ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ। ਬਹਿਸ ਇੱਥੋਂ ਤੱਕ ਹੋ ਗਈ ਕਿ ਹੱਥੋਂ ਪਾਈ ਤੱਕ ਦੀ ਗੱਲ ਆ ਗਈ ਅਤੇ ਇੱਕ ਜਿਹੜਾ ਪੁਰਾਣਾ ਮੁੰਡਾ ਹੈ ਉਸ ਨੇ ਇੱਕ ਜੋ ਨਵਾਂ ਮੁੰਡਾ ਹੈ, ਵੈਸੇ ਤਾਂ ਇਸ ਨੂੰ ਵੀ ਕਾਫੀ ਟਾਈਮ ਹੋ ਗਿਆ, ਗੁਰਦੀਪ ਸਿੰਘ ਨਾਮ ਦੱਸਿਆ ਜਾਂਦਾ, ਇਸ ਨੂੰ ਵੀ ਕਾਫੀ ਟਾਈਮ ਹੋ ਗਿਆ, ਇਸ ਦੇ ਸਿਰ ਦੇ ਵਿੱਚ ਕੁਝ ਮਾਰਿਆ ਅਤੇ ਇਹ ਹਸਪਤਾਲ ਦੇ ਵਿੱਚ ਭਰਤੀ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ ਮਾਨਸਾ ਸਿਵਲ ਹਸਪਤਾਲ ਦੀਆਂ ਨੇ। ਇਹ ਮਾਨਸਾ ਹਸਪਤਾਲ ਦੇ ਵਿੱਚ ਇਹ ਮੁੰਡਾ ਦਾਖਲ ਹੈ। ਫੇਸ ਆਪਾਂ ਨੇ ਬਲਰ ਕੀਤਾ ਹੋਇਆ ਹੈ ਕਿਸੇ ਕਾਰਨ ਕਰਕੇ, ਪਰ ਇਹ ਮੁੰਡਾ ਤੁਸੀਂ ਦੇਖ ਰਹੇ ਹੋ ਬੈੱਡ ਦੇ ਉੱਪਰ ਹੈ ਅਤੇ ਸਿਰ ਦੇ ਉੱਪਰ ਇਸ ਦੇ ਪੱਟੀਆਂ ਵਗੈਰਾ ਲਪੇਟੀਆਂ ਹੋਈਆਂ ਨੇ। ਗੱਲ ਕਹਿੰਦੇ ਨੇ ਕਿ ਡਿਊਟੀ ਨੂੰ ਲੈ ਕੇ ਹੋਈ ਹੈ, ਡਿਊਟੀ ਨੂੰ ਲੈ ਕੇ ਤਕਰਾਰਬਾਜ਼ੀ ਕੋਈ ਹੋ ਗਈ ਸੀ ਅਤੇ ਗੱਲ ਐਨੀ ਵੱਧ ਗਈ ਕਿ ਹੱਥੋਂ ਪਾਈ ਤੱਕ ਦੀ ਗੱਲ ਆ ਗਈ ਅਤੇ ਲੋਕਾਂ ਨੇ ਵਿਚਕਾਰ ਪੈ ਕੇ ਇਹਨਾਂ ਨੂੰ ਛੁਡਵਾਇਆ, ਨਹੀਂ ਤਾਂ ਇਹ ਗੱਲ ਹੋਰ ਕਿਸੇ ਹੱਦ ਤੱਕ ਵੱਧ ਸਕਦੀ ਸੀ। ਅਤੇ ਦੋਸਤੋ, ਇਹ ਜਿਹੜੀਆਂ ਹਸਪੀਟਲ ਦੀਆਂ ਵੀਡੀਓ ਨੇ ਪੂਰੀ ਤਰ੍ਹਾਂ ਇੰਟਰਨੈਟ ਦੇ ਉੱਪਰ ਵਾਇਰਲ ਨੇ। ਬਾਕੀ ਦੇਖਦੇ ਹਾਂ ਕਿ ਆਖਰ ਹੋਰ ਇਸ ਮਾਮਲੇ ਦੇ ਨਾਲ ਜੁੜੀ ਹੋਈ ਕਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਵਿਚਲੀ ਗੱਲ ਕੀ ਨਿਕਲਦੀ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ, ਉਹ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ। ਤਾਂ ਦੋਸਤੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਹਵੇਲੀ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਹੋਣਾ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਜਦੋਂ ਇਹ ਆਪਸ ਦੇ ਵਿੱਚ ਹੀ ਇਸ ਤਰ੍ਹਾਂ ਬਹਿਸ ਰਹੇ ਨੇ, ਇਸ ਤਰ੍ਹਾਂ ਲੜ ਰਹੇ ਨੇ, ਫਿਰ ਹੋਰ ਚੀਜ਼ਾਂ ਦੇ ਵਿੱਚ ਇਹਨਾਂ ਦਾ ਕਿੰਨਾ ਕੁ ਧਿਆਨ ਹੁੰਦਾ ਹੋਵੇਗਾ, ਤੁਸੀਂ ਆਪ ਹੀ ਸੋਚ ਸਕਦੇ ਹੋ। ਪ੍ਰਸ਼ਾਸਨ ਨੂੰ ਇਸ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਬਾਪੂ ਬਲਕੌਰ ਸਿੰਘ, ਮਾਤਾ ਚਰਨ ਕੌਰ ਦੀ ਜਿਹੜੀ ਸਿਕਿਉਰਿਟੀ ਹੈ ਸਭ ਤੋਂ ਪਹਿਲ ਦੇ ਆਧਾਰ ਤੇ ਦੇਖਣੀ ਚਾਹੀਦੀ ਹੈ। ਤਾਂ ਮਿੱਤਰੋ, ਜਾਣਕਾਰੀ ਪਸੰਦ ਆਈ ਹੋਵੇ ਅੱਗੇ ਯਾਰਾਂ ਦੋਸਤਾਂ ਦੇ ਨਾਲ ਵੀ ਸਾਂਝਾ ਕਰ ਲਿਓ। ਅਗਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ, ਵੀਡੀਓ ਨੂੰ ਸ਼ੇਅਰ ਕਰਕੇ ਪੇਜ ਨੂੰ ਫੋਲੋ ਕਰ ਲਿਓ। ਅਗਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ YouTube channel ਦੇ ਉੱਪਰ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।